ਇਸ ਤਰ੍ਹਾਂ Liyining ਜਿਹੜੀ ਉਹ ਸਾਡੀ ਅੰਦਰਲੀ ਸਾਈਡ ਚਲ ਜਾਏਗੀ। ਇਹਦੇ ਵਿੱਚ ਅਸੀਂ ਜਿਹੜੀ ਆ ਬੁਕਰਮ ਆ ਉਹ ਪਾਈ ਨਹੀਂ ਹੈਗੀ ਤੇ Liyining ਦੇ ਨਾਲ ਹੀ ਇੱਦਾਂ ਨੇ ਆਪਾਂ ਅਟੈਚ ਕਰ ਦਿੱਤਾ। ਇੱਥੇ ਆਪਾਂ ਨੇ ਸਿਲਾਈ ਲਗਾਉਣੀ ਹੈਗੀ ਆ ਪੈਰ ਪੈਰ ਦੀ, ਇਸ ਤਰ੍ਹਾਂ। ਇਹਦੇ ਨਾਲ ਫਿਨਿਸ਼ਿੰਗ ਸੋਹਣੀ ਆ ਜਾਊਗੀ। ਦੇਖੋ, ਇਸ ਤਰ੍ਹਾਂ ਆਪਾਂ ਬਣਾ ਦਿੱਤਾ ਹੈ, Liyining ਦੇ ਨਾਲ ਹੀ ਇਹਨੂੰ ਅਟੈਚ ਕੀਤਾ ਹੈ। ਨੈਕ ਤੇ ਅੰਡਰਗਰਾਉਂਡ ਵਿੱਚ ਸਿਲਾਈ ਇੱਧਰ ਚਲ ਗਈ ਆ ਤੇ ਇਸ ਤਰ੍ਹਾਂ ਬਣ ਕੇ ਸਾਡੇ ਕੋਲ ਆ ਗਿਆ ਆ। ਇਹਦੇ ਵਿੱਚ ਅਸੀਂ ਕੋਈ ਬੁਕਰਮ ਨਹੀਂ ਪਾਈ ਹੈਗੀ, ਸਿਰਫ ਇਹਨੂੰ Liyining ਦੇ ਨਾਲ ਹੀ ਆਪਾਂ ਨੇ ਅਟੈਚ।